ਬਸ ਕਰੋ, ਹੁਣ ਨਹੀਂ ਮੇਰੇ ਕੋਲ ਬੁੱਢੇ ਵੇਲੇ ਇੰਨੀ ਬੇਇੱਜ਼ਤੀ ਸਹੀ ਜਾਣੀ। ਸਾਰੀ ਉਮਰ ਮੈਂ ਸਹਿੰਦੀ ਰਹੀ ਹਾਂ। ਬਣੀ ਤੂੰ ਭਰਾ ਦੀ ਹੁਣ ਫਿਰ। ਮੇਰੇ ਅੰਦਰ ਇੰਨੇ ਕੁ ਦੁੱਖ ਗਈ ਜਿੰਨੀਆਂ ਘਰ ਦੀਆਂ ਇੱਟਾਂ ਵੀ ਨਹੀਂ ਆ।
ਜਾ ਨੀ, ਜਦੋਂ ਤੇ ਤੂੰ ਵਿਆਹੀ ਆਈ ਨਾ, ਬਲੱਛਣੇ ਵਾਂਗੂ ਤੂੰ ਬੋਲਦੀ ਰਹਿੰਦੀ ਆ।
ਰਹੀਆਂ ਭਰਾਵਾਂ ਦੀ, ਉਸ ਰਾਤ ਇਹ ਵੀ ਇੱਥੇ ਹੀ ਸੀ।
ਨਹੀਂ ਪਤਾ ਨਹੀਂ ਪਾਪਾ ਜੀ ਨੂੰ, ਜੇ ਟਾਈਮ ਸਿਰ ਚਾਹ ਦੇ ਦੋ ਤੇ ਤਾਂ ਵੀ ਬੋਲੀ ਜਾਣਾ, ਤੇ ਜੇ ਨਾ ਮਿਲੇ ਤਾਂ ਵੀ ਬੋਲੀ ਜਾਣਾ। ਕੋਈ ਨਾ ਕੋਈ ਗੱਲ ਦਾ ਨੁਕਸ ਕੱਢੀ ਜਾਂਦੇ ਪਾਪਾ ਜੀ ਤੇ।
ਹੁਣ ਕੀ ਹੋ ਗਿਆ?
ਨਹੀਂ ਹੋਣਾ ਕੀ ਆ, ਉਹ ਚਾਹ ਦੇ ਨਾਲ ਮੈਂ ਸੇਵੀਆਂ ਰੱਖਦੀਆਂ ਤੇ ਬਸ ਪਾਪਾ ਜੀ ਬੋਲਣਾ ਸ਼ੁਰੂ, ਨਹੀਂ ਮੈਂ ਸੇਵੀਆਂ ਖਾਣਾ ਵਾ, ਤੁਸੀਂ ਡੱਬੇ ਲੁਕੋ ਲੁਕੋ ਰੱਖੇ ਆ, ਉਹ ਕਿੱਥੇ ਨੇ?
ਇਹ ਬੁੜੇ ਨੂੰ ਨਾ ਬਸ ਕੋਈ ਨਾ ਕੋਈ ਚਾਹੀਦਾ ਵਾ ਕਿ ਮੈਂ ਇਹ 'ਚ ਨੁਕਸ ਕੱਢਣੇ ਆ। ਕੁਛ ਵੀ ਭਾਵੇਂ ਜਿੰਨਾ ਮਰਜ਼ੀ ਕਰ ਲਓ ਨਾ ਸਹੀ, ਇਹਨੇ ਨੁਕਸ ਕੱਢ ਹੀ ਦੇਣੇ ਆ। ਬਸ।
ਬਸ ਸਮਝ ਨਹੀਂ ਲੱਗਦੀ।
ਮੇਰੀ ਗੱਲ ਸੁਣੋ, ਤੁਹਾਨੂੰ ਸਮਝ ਲੱਗੇ ਭਾਵੇਂ ਨਾ ਲੱਗੇ, ਮੈਂ ਤੇ ਲਿਆ ਵਾ ਪਲਾਟ। ਮੇਰੇ ਤੁਹਾਨੂੰ ਪਤਾ ਪੇਕੇ ਕਿੰਨੇ ਸੌਖੇ ਆ। ਆ ਇੱਥੇ ਇੱਕ ਇੱਕ ਕਮਰੇ ਦੇ ਵਿੱਚ ਗੁਜ਼ਾਰਾ ਕਰਨਾ ਪੈਣ ਡਿਆ। ਮੈਂ ਤੇ ਇਹ ਸੋਚਿਆ ਵਾ ਪਲਾਟ ਦਾ ਕਰਾਵਾਂ ਕੰਮ, ਇੱਥੋਂ ਨਿਕਲਾਂ ਆ ਸਿਆਪਾ ਬੁੜੇ ਤੋਂ ਵੀ, ਇਹਦੀਆਂ ਗੱਲਾਂ ਤੋਂ ਵੀ ਤੇ ਇਸ ਘਰ ਦੇ ਵਿੱਚੋਂ ਵੀ, ਨਾ ਕੋਈ ਦਿਮਾਗ ਤੇ ਬੋਝ ਤੇ ਨਾ ਕੁਛ।
ਨਹੀਂ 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 ਨੀ ਤੂੰ ਸ਼ੁਦੈਣ ਐ, ਇਸ ਤਰ੍ਹਾਂ ਕਿਸ ਤਰ੍ਹਾਂ ਤੂੰ ਪਲਾਟ ਲੈ ਕੇ ਤੇ ਬਣਾ ਲੇਂਗੀ? ਉਹ ਮੇਰੀ ਸੁਣ ਗੱਲ, ਜੇ ਤੂੰ ਆਪਣਾ ਵੱਖਰਾ ਪਲਾਟ ਪਹਿਲੇ ਹੀ ਪਾ ਲਿਆ ਤੇ ਆਹ ਮਕਾਨ ਦਾ ਹਿੱਸਾ ਪਾਪਾ ਜੀ ਕੋ ਕਿਸ ਤਰ੍ਹਾਂ ਲਏਂਗੀ? ਇਹਦੇ ਵਿੱਚ ਤੇ ਤੇਰਾ ਹਿੱਸਾ ਉਵੇਂ ਹੀ ਮਰ ਜਾਣਾ ਈ।
ਹੂੰ।
ਫੇਰ ਨਾ ਕਹੀਂ, ਆਪਣਾ ਪਲਾਟ ਲੈ ਕੇ ਨਾ ਤੂੰ ਉੱਥੇ ਹੀ ਰੱਖ ਜਿੱਥੇ ਰੱਖਿਆ ਆ ਈ, ਤੇਰਾ ਹਿੱਸਾ ਜਾਣਾ ਹੀ ਮਾਰ। ਪਾਪਾ ਤੇ ਧੇਲੀ ਧੇਲੀ ਦਾ ਹਿਸਾਬ ਰੱਖਦਾ ਏ, ਤੇ ਤੂੰ ਕੀ ਸਮਝਦੀ ਐ ਤੈਨੂੰ ਉਹ ਆਪਣਾ ਹਿੱਸਾ ਐਵੇਂ ਦੇ ਦੂਗਾ?
ਇੱਕ ਇੱਕ ਕਮਰੇ ਦਾ ਕੀ ਹਿੱਸਾ ਮਿਲਣਾ? ਉਹ ਨਾਲੇ ਮੇਰੀ ਗੱਲ ਸੁਣੋ, ਆ ਜਦੋਂ ਤੱਕ ਤੁਹਾਨੂੰ ਲੱਗਦਾ ਬੁੜਾ ਜਿੰਦਾ ਵਾ, ਇਹਨੇ ਸਾਨੂੰ ਕੁਛ ਲੈਣ ਦੇਣਾ ਵਾ?
ਹਮ,
ਇਹਨੇ ਤੇ ਸਾਰਾ ਕੁਛ ਹਾਥੀ ਤੇ ਲੈ ਕੇ ਹੀ ਮਰਨਾ।
ਨੀ ਮੇਰੀ ਗੱਲ ਸੁਣ ਕਮਲੀਏ, ਉਹ ਕਹਿਣ ਨੂੰ ਹੀ ਇੱਕ ਇੱਕ ਕਮਰਾ ਵਾ ਨਾ, ਹਿੱਸੇ ਵਿੱਚ ਇੱਕ ਇੱਕ ਕਮਰਾ ਲਿਖਿਆ ਥੋੜੀ ਜਾਣਾ ਈ। ਜਿੰਨੀ ਜਾਇਦਾਦ ਈ ਉਹਦਾ ਹਿਸਾਬ ਹੋਣਾ ਹੀ ਹਿਸਾਬ। ਤੂੰ ਕਿਉਂ ਸ਼ੁਦੈਣ ਬਣਦੀ ਪਈ ਐ? ਪੂਰੀ ਜਾਇਦਾਦ ਦਾ ਹਿਸਾਬ ਹੋਣਾ ਈ, ਇੱਕ ਕਮਰੇ ਦਾ ਥੋੜੀ ਹੋਣਾ ਈ। ਤੂੰ ਮੇਰੀ ਗੱਲ ਸੁਣ, ਆਪਣਾ ਪਲਾਟ ਰਹਿਣ ਦੇ, ਤੇ ਜਦੋਂ ਕਿਤੇ ਪਾਪਾ ਹੋਊਗਾ ਨਾ ਇੱਧਰ ਉੱਧਰ, ਤੇ ਆਪਾਂ ਦੋਵੇਂ ਰਲ ਕੇ ਉੱਥੇ ਕਮਰੇ ਪਾ ਲਾਂਗੀਆਂ। ਕਿਉਂ?
ਗੱਲ ਵੀ ਤੁਹਾਡੀ ਸਹੀ ਆ। ਮੈਂ ਵੀ
ਚੱਲ ਮੇਰੀ ਗੱਲ ਸੁਣ, ਹੁਣ ਪਾਪੇ ਨੇ ਜਿਹੜੀ ਸਬਜ਼ੀ ਅੱਜ ਕਹੀ ਹੂ ਨਾ, ਉਹ ਧਰ ਲਾ। ਸਬਜ਼ੀ ਧਰਨੀ ਤੇ ਹੁਣ ਤੂੰ ਹੀ ਹੋਈ ਓ,
ਮੈਂ ਉਹ ਮੈਨੂੰ ਨਾ ਕਹਿਓ ਇਹਦੀ ਸਬਜ਼ੀ ਬਣਾਉਣ ਵਾਸਤੇ, ਛੱਤੀ ਨੁਕਸੇ ਨੇ ਲੱਭ ਦੇਣੇ ਆ।
ਐਵੇਂ ਉਹ ਮੈਨੂੰ ਤੇ ਚਾਚੀ ਨੇ ਕਿਹਾ ਵਾ, ਉਹ ਕਿਰਨ ਧਰਨ ਲੱਗੀ ਸਬਜ਼ੀ। ਕਿਹੜੀ ਸਬਜ਼ੀ ਪਾਪੇ ਨੇ ਕਹੀ ਆ, ਮੈਨੂੰ ਤੇ ਪਤਾ ਨਹੀਂ।
ਮੈਨੂੰ ਕਿਉਂ ਫਸਾਉਂਦੇ ਜੇ? ਪਤਾ ਨਹੀਂ ਉਹਨੇ ਟਿੰਡੇ ਕਹੇ ਆ, ਭਰ ਕੇ ਬਣਾਉਣੇ ਆ, ਮੈਨੂੰ ਨਹੀਂ ਬਣਾਉਣੇ ਆਂਦੇ।
ਤੂੰ ਆਪਣੀ ਸੱਸ ਨੂੰ ਆਖ ਜਾ ਕੇ ਟਿੰਡੇ ਬਣਾ ਲੈ ਕੇ ਕਿ ਸਾਗ ਬਣਾਉਣਾ ਈ।
ਚੰਗਾ ਫਿਰ। ਹਾਂ,
ਚੰਗਾ, ਮੈਂ ਨਾ ਆ ਬਾਜ਼ਾਰੋਂ ਜਰਾ ਮੰਡੀੋਂ ਸਬਜ਼ੀ ਫੜ ਲਿਆਵਾਂ।
ਜਾਓ ਜਾਓ, ਫੜ ਲਿਆਓ ਤੁਸੀਂ ਆਪਣੇ ਵਾਸਤੇ, ਮੈਂ ਤੇ ਬਣਾਵਾਂ ਟਿੰਡੇ। ਜਿਹੋ ਜਿਹਾ ਬੁੜਾ ਆਪ ਆ, ਉਹੋ ਜਿਹੀਆਂ ਸਬਜ਼ੀਆਂ ਕਹੂਗਾ, ਕੱਦੂ, ਟਿੰਡੇ, ਤੋਰੀ, ਕਰੇਲੇ, ਕਰੇਲਿਆਂ ਤੋਂ ਵੀ ਕੋੜਾ।
ਵਾਹ, ਨਾ ਕਿਵੇਂ ਕਾਰਟੂਨ ਵੇਖਣ ਡਈ ਆ ਹੈ? ਨਾ ਤੈਨੂੰ ਜਿਹੜਾ ਅਕਲ ਨਹੀਂ ਹੈਗੀ ਹੈ? ਜਿਹੋ ਜਿਹਾ ਕਾਰਟੂਨ ਵੇਂਦੀ ਆ, ਉਹੋ ਜਿਹੇ ਨਵਾਂ ਕਾਰਟੂਨ ਲੈ ਆਈ ਆ। ਉਹਨਾਂ ਤੇ ਕੰਮ ਕਰਨ ਦੀ ਕੋਈ ਅਕਲ ਨਹੀਂ ਹੈਗੀ। ਹੱਦ ਹੋ ਗਈ ਤੇਰੇ ਵਾਲੀ। ਉਹ ਸਾਰਾ ਦਿਨ ਇੱਥੇ ਬੈਠੀ ਰਹਿੰਦੀ ਆ, ਉਧਰ ਭਾਵੇਂ ਕੋਈ ਚੋਰੀ ਕਰਕੇ ਗਾਂਹ ਜਾਵੇ, ਕੰਮ ਵਾਲੀ ਤਾਂ ਉਹੋ ਜਿਹੀ ਰੱਖੀ ਆ, ਭਾਵੇਂ ਸਾਰਾ ਉੱਚਾ ਮਾਰ ਕੇ ਲੈ ਜੇ, ਤੇ ਤੂੰ ਇੱਧਰ ਬੈਠੀ ਨਿਆਣਿਆਂ ਕੋ ਕਾਰਟੂਨ ਕਾਰਟੂਨ।
ਨੇ ਤੁਸੀਂ ਹਰ ਵੇਲੇ ਚੜੇ ਘੋੜੇ ਸਵਾਰ ਰਹਿੰਦੇ ਹੋ। ਸਿਆਹੀ ਨਾ ਬੋਲਿਆ ਕਰੋ।
ਬਸ
ਐਵੇਂ ਬੱਚਿਆਂ ਨੂੰ ਹਰ ਵੇਲੇ ਬੋਲਦੇ ਰਹਿੰਦੇ ਬੋਲਦੇ ਰਹਿੰਦੇ, ਕੋਈ ਚੰਗਾ ਲੱਗਦਾ ਇਸ ਤਰ੍ਹਾਂ? ਨੂੰਹਾਂ ਧੀਆਂ ਨੂੰ ਇੰਝ ਬੋਲਦੀਆਂ, ਹੱਸਦੀਆਂ ਖੇਡਦੀਆਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ?
ਚੁੱਪ ਕਰ, ਵੱਡੀ ਸਿਆਣੀ। ਹੱਸਦੀਆਂ ਖੇਡਦੀਆਂ ਚੰਗੀਆਂ ਨੀ ਲੱਗਦੀਆਂ। ਨਾ ਸਾਰੀ ਉਮਰ ਤੈਨੂੰ ਦੀ ਅਕਲ ਆਈ ਨਹੀਂ, ਗਾਂ ਨੌ ਨੂੰ ਇਹੋ ਜਿਹਾ ਸਿਖਾਏਗੀ, ਗਾਂ ਉਹਦੀਆਂ ਵੀ ਨੌ ਇਹੋ ਜਿਹੇ ਲੈ ਆਈ ਆ। ਆ ਕੋਈ ਸ਼ਹਿਰ ਚੁੱਕ ਲਈ ਆ, ਕੋਈ ਕੁਛ। ਜੇ ਮੇਰਾ ਵੱਡਾ ਮੁੰਡਾ ਨਾ ਮਰਦਾ ਤੇ ਤੁਹਾਨੂੰ ਸਾਰਿਆਂ ਨੂੰ ਨਾ ਆ ਦਾਣੇ ਚ ਪਾਉਂਦਾ ਹੈ, ਜਿਵੇਂ ਵਿਹਲੀਆਂ ਕੋਈ ਇੱਧਰ ਬਹਿ ਗਈ, ਕੋਈ ਉੱਧਰ ਬਹਿ ਗਈ। ਮੈਨੂੰ
ਤੁਸੀਂ ਨਾ ਹਿਸਾਬ ਨਾਲ ਬੋਲਿਆ ਕਰੋ। ਮੇਰੀ ਗੱਲ ਸੁਣ, ਜਿਹੋ ਜਿਹੀ ਇਹੋ ਜਿਹੀਆਂ ਗੱਲਾਂ ਕਰਦੇ ਨਾ, ਸਿਮਰਤ ਦੇ ਦਿਲ ਨੂੰ ਪਤਾ ਕਿੰਨਾ ਦੁੱਖ ਪਹੁੰਚਦਾ। ਬਾਰ ਬਾਰ ਨੂੰ ਯਾਦ ਘਰ ਵਾਲੇ ਦਵਾ ਦਿੰਦੇ ਆ। ਕਿਉਂ ਕਰਦੇ ਇਹੋ ਜਿਹੀਆਂ ਘਰ 'ਚ ਗੱਲਾਂ? ਚੰਗਾ ਲੱਗਦਾ? ਆਪਣੀ ਉਮਰ ਦਾ ਲਿਹਾਜ਼ ਕਰੋ।
ਚੁੱਪ ਕਰ, ਵੱਡੀ ਸਿਆਣੀ, ਉਮਰ ਦਾ ਲਿਹਾਜ਼ ਕਰੋ। ਜਿਹੋ ਜੀ ਕੋਕੋ ਉਹੋ ਜਿਹੇ ਬੱਚੇ ਹੈ।
ਉਹ ਬੱਚਿਆਂ ਨੂੰ ਇੰਨਾ ਨਹੀਂ ਬੋਲੀਦਾ, ਉਹਨਾਂ ਦੀ ਜ਼ਬਾਨ ਖੁੱਲ ਜਾਏਗੀ, ਬਾਗੀ ਹੋ ਜਾਣਗੀਆਂ। ਤੁਹਾਡੇ ਤਾਂ ਹੁਣ ਤੇ ਤੁਹਾਡੀ ਸੇਵਾ ਕਰਦੀਆਂ, ਮੁੜ ਕੇ ਕਿੰਨੇ ਕਰਨੀ ਜੇ ਸੇਵਾ? ਮੇਰੇ ਕੋਲ ਨਹੀਂ ਜੇ ਹੋਣੀ, ਮੇਰੇ ਤੇ ਅੱਗੇ ਨਹੀਂ ਗੋਡੇ ਚੱਲਦੇ।
ਆਹ ਤੇਰੇ ਗੋਡੇ ਨਹੀਂ ਚੱਲਦੇ, ਗੱਲਾਂ ਤੇ ਤੈਨੂੰ ਬੜੀਆਂ ਆਉਂਦੀਆਂ ਹੈ। ਗੋਡੇ ਨਹੀਂ ਚੱਲਦੇ, ਆ ਧੌਲਾ ਝਾਟਾ, ਸ਼ਰਮ ਦਾ ਘਾਟਾ, ਸਾਰਾ ਦਿਨ ਬਾ ਮੋਬਾਈਲ ਤੇ ਨਿਆਣਿਆਂ ਕੋ ਤਾਂ ਤਾਂ ਕਾਰਟੂਨ ਵੇਖ ਛੱਡੇ। ਉਧਰ ਨਾ ਵੇਖੀ ਕੀ ਉਧਰ ਹੋਣ ਡਿਆ ਆ।
ਬਸ ਕਰੋ, ਸਾਰੀ ਉਮਰ ਮੇਰੀ ਬੇਇੱਜ਼ਤੀ ਕਰਦੇ ਰਹੋ, ਹੁਣ ਨਹੀਂ ਜੇ ਮੇਰੇ ਕੋਲ ਸਹੀ ਜਾਣੀ ਤੁਹਾਡੀ।
ਤੁਹਾਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਬੋਲਣਾ ਪਿਆ, ਕੀ ਨਹੀਂ ਬੋਲਣਾ ਪਿਆ। ਕੋਈ ਆਪਣੀ ਉਮਰ ਦਾ ਲਿਹਾਜ਼ ਕਰਿਆ ਕਰੋ। ਨੂੰਹਾਂ ਧੀਆਂ ਸਾਹਮਣੇ ਹਰ ਵੇਲੇ ਬੇਇੱਜ਼ਤੀ ਕਰਦੇ ਰਹਿੰਦੇ ਹੋ।
ਬੁੱਢੀ ਤੇ ਤੂੰ ਹੈ ਆ ਮੇਰਾ ਵੇਖ ਲੈ, ਆ ਮੈਂ ਕਦੀ ਡਾਈ ਲਾਈ ਆ ਤੇ ਤੂੰ ਹੇਮਾ ਮਾਲਿਨੀ ਬਣੀ ਫਿਰਦੀ, ਹੇਮਾ ਮਾਲਨੀ ਆ ਨੌ ਵਗਾ ਟੱਪ ਗਈ ਤੂੰ ਹੈ, ਸ਼ਰਮ ਦਾ ਘਾਟਾ, ਹੱਦ ਹੋ ਗਈ ਤੇਰੇ ਵਾਲੀ।
ਤੁਸੀਂ ਨਾ ਸੁਧਰੇ ਸਾਰੀ ਉਮਰ, ਸਾਰੀ ਉਮਰ ਲੰਘ ਗਈ ਤੁਹਾਡੀ, ਇੰਝ ਹੀ ਰਹੇ ਹੋ ਤੇ ਇੰਝ ਹੀ ਰਹਿਣਾ ਤੁਸੀਂ।
ਬਹੁਤੀ ਬਕਵਾਸ ਨਾ ਕਰ। ਆ ਭੈਣੇ ਨੂੰ ਸਮਝਾ, ਮੇਰਾ ਤੇ ਦਿਮਾਗ ਹੀ ਖਾ ਗਈ ਜਨਾਨੀ।
ਵੀਰਾ, ਤੂੰ ਟੈਨਸ਼ਨ ਨਾ ਕਰ, ਮੈਂ ਹੁਣੇ ਪੁੱਛਦੀ ਨੂੰ।
ਜਾ ਜਾ।
ਤੈਨੂੰ ਨਾ ਸਾਰੀ ਉਮਰ ਅਕਲ ਆਈ, ਤੂੰ ਬੋਲਦੀ ਰਿਹਾ ਕਰ ਤੇ ਭਰਾ ਮੇਰਾ ਨਾ ਲੜਦੀ ਰਿਹਾ ਕਰ।
ਮੈਂ ਨਹੀਂ, ਮੈਂ ਬੋਲਣੀ ਪਰ
ਨਾਲ ਪਹਿਲੀ ਗੱਲ ਸੁਣ, ਨੀ ਦਾ ਕੀ ਮਤਲਬ ਹੋਇਆ? ਬਈ ਲੋ ਇੱਥੋਂ ਮੇਰੇ ਨਾਲ ਹੀ ਨੀ ਤੂੰ ਚੱਜ ਨਾਲ ਬੋਲਣ ਡਈ ਤੇ ਭਰਾ ਮੇਰੇ ਨਾਲ ਕੀ ਬੋਲਦੀ ਹੋਏਗੀ?
ਮੈਂ ਮੈਂ ਤਾਂ ਤੁਹਾਨੂੰ ਕੁਛ ਕਿਹਾ ਹੀ ਨਹੀਂ, ਮੈਂ ਕਿਹਾ ਮੈਂ ਬੋਲਣੀ ਆ।
ਤੂੰ ਹੋਰ ਕੌਣ ਬੋਲਦਾ ਹੈ?
ਭਰਾ ਹੀ ਤੇਰਾ ਬੋਲੀ ਜਾਂਦਾ ਬਿਨ ਬ੍ਰੇਕੋ।
ਤੇ ਬੰਦੇ ਤੇ ਬੋਲਦੇ ਹੀ ਹੁੰਦੇ ਆ।
ਮੇਰੀ ਗੱਲ ਸੁਣ ਲੈ ਭੈਣ ਜੀ, ਮੇਰੇ ਕੋਲ ਨਹੀਂ ਹੁਣ ਬੇਇੱਜ਼ਤੀ ਕਰਾਈ ਜਾਂਦੀ। ਸਾਰੀ ਉਮਰ ਮੈਂ ਲੰਘਾਤੀ ਇਹਦੇ ਨਾਲ ਬੇਇੱਜ਼ਤੀ ਕਰਾ ਕਰਾ ਕੇ। ਹੁਣ ਮੈਂ ਨੂੰਹਾਂ ਪੋਤਰਿਆਂ ਵਾਲੀ ਹੋ ਗਈ ਆ। ਦੱਸ, ਮੇਰੀਆਂ ਨੂੰਹਾਂ ਅੱਗੋਂ ਪੋਤਰੇ ਨੂੰਹਾਂ, ਉਹਨਾਂ ਸਭ ਨੂੰ ਹੀ ਬੋਲੀ ਜਾਂਦਾ, ਪਤਾ ਹੀ ਨਹੀਂ ਲੱਗਦਾ।
ਫਿਰ ਕੀ ਹੋਇਆ? ਉਹਨੇ ਤੇਰੀ ਕਿਹੜੀ ਬੇਇੱਜ਼ਤੀ ਕਰ ਦਿੱਤੀ ਆ? ਬੰਦੇ ਨੇ ਬੋਲਤਾ, ਆਪ ਚੁੱਪ ਹੋ ਕੇ ਇੱਧਰ ਹੋ ਜਾਓ।
ਨਾ ਕਿੰਨਾ ਕੁ ਚੁੱਪ ਹੋਏ, ਮੈਂ ਤਾਂ ਸਹਿ ਲਈਆਂ, ਸਾਰੀ ਉਮਰ ਸਹਿ ਲਈਆਂ, ਮੇਰੇ ਨੂੰਹਾਂ ਨੇ ਵੀ ਸਹਿ ਲਈ, ਅੱਗੋਂ ਪੋਤਰੇ ਨੂੰਹਾਂ ਸਹਿੰਦੀ।
ਉਹਨਾਂ ਨੂੰ ਉਹ ਕੁਛ ਨਹੀਂ ਕਹਿੰਦੇ, ਤੁਸੀਂ ਨਾ ਲੜਿਆ ਕਰੋ, ਤੁਸੀਂ ਬਹੁਤ ਲੜਦੇ ਜੇ ਮੇਰੇ ਭਰਾ ਨਾਲ।
ਤੈਨੂੰ ਪਤਾ ਕਿੰਨਾ ਕੁ ਬੋਲਦਾ, ਨੱਕ ਮੂੰਹ ਵੱਟਦੀ ਏ। ਨਾ ਸੇਵਾ ਕੱਲ ਨੂੰ ਕਰਨਗੇ ਤੇ ਫਿਰ ਕੀ ਕਰ ਲੇਗਾ?
ਸਾਰੇ ਕਰਨਗੇ ਸੇਵਾ, ਕਿਉਂ ਨਹੀਂ ਕਰਨਗੇ? ਘਰ ਦਾ ਮਾਲਕ ਹੈ ਉਹ।
ਨਹੀਂ ਕੀ ਕਿਹਾ ਈ? ਕੀ ਕਿਹਾ ਭੈਣ ਜੀ?
ਨਾ ਤੂੰ ਸੁਣਿਆ ਨਹੀਂ, ਉਹ ਘਰ ਦਾ ਮਾਲਕ ਹੈ।
ਇਹਦਾ ਮਤਲਬ ਮੈਂ ਤਾਂ ਕੁਛ ਨਹੀਂ ਨਾ। ਸਾਰੀ ਉਮਰ ਮੈਂ ਸਾਰੇ ਟੱਬਰ ਦੀ ਸੇਵਾ ਕਰ ਛੱਡੀ ਤੇ ਮਾਲਕ ਉਹੀ ਰਿਹਾ, ਮੈਂ ਤਾਂ ਕੁਛ ਵੀ ਨਾ ਹੋਈ।
ਮੇਰੀ ਗੱਲ ਸੁਣ ਲਓ ਭੈਣ ਜੀ, ਜਦੋਂ ਤੇਰਾ ਆਦਮੀ ਨਹੀਂ ਨਾ ਸੀ ਚੰਗਾ ਜੁੜਿਆ ਤੇ ਮੈਂ ਹੀ ਤੇਰੇ ਭਰਾ ਨੂੰ ਵਾਸਤੇ ਪਾਏ ਸੀ, ਭੈਣ ਨੂੰ ਆਪਣੇ ਘਰ ਲੈ ਆਓ, ਅਸੀਂ ਰੱਖਾਂਗੇ, ਰਾਣੀ ਬਣਾ ਕੇ ਮੈਂ ਰੱਖਾਂਗੀ ਇੱਥੇ।
ਤੇ ਭੈਣਾਂ ਪੇਕਿਆਂ ਦੇ ਘਰ ਹੀ ਆਉਂਦੀਆਂ ਵਾ, ਹੋਰ ਕਿੱਥੇ ਜਾਂਦੀਆਂ ਵਾ? ਤੇ ਮੈਂ ਇੱਥੇ ਹੀ ਆਉਣਾ ਸੀ, ਭਰਾ ਕੋਈ ਆਉਣਾ ਸੀ, ਭਰਜਾਈ ਕੋਈ ਆਉਣਾ ਸੀ।
ਤੇ ਮੈਂ ਤੈਨੂੰ ਅੱਜ ਤੱਕ ਵੱਧ ਘੱਟ ਕਦੀ ਕਿਹਾ ਵਾ? ਮੈਂ ਕਦੀ ਕਿਹਾ ਵਾ ਕਿ ਮੇਰੀ ਨੂੰਹਾਂ ਨਹੀਂ ਤੇਰੀ ਸੇਵਾ ਕਰਦੀ?
ਨਾ ਮੈਨੂੰ ਤਾਂ ਨਹੀਂ ਕਿਹਾ, ਤੇ ਤੁਸੀਂ ਤਾਂ ਲੜਦੇ ਰਹਿੰਦੇ ਜੇ ਨਾ, ਉਹ ਮੈਨੂੰ ਚੰਗਾ ਲੱਗਦਾ? ਉਹ ਨਹੀਂ ਮੈਨੂੰ ਚੰਗਾ ਲੱਗਦਾ। ਤੁਸੀਂ ਮੇਰੇ ਭਰਾ ਨੂੰ ਬੋਲੋ ਮਾੜੀ ਚੰਗੀ ਗੱਲ।
ਵਾਹ ਨੀ ਬਣੀ ਤੂੰ ਭਰਾ ਦੀ ਹੁਣ ਫਿਰ। ਮੇਰੇ ਅੰਦਰ ਇੰਨੇ ਕੁ ਦੁੱਖ ਗਈ ਜਿੰਨੀਆਂ ਘਰ ਦੀਆਂ ਇੱਟਾਂ ਵੀ ਨਹੀਂ ਆ।
ਜਾ ਨਹੀਂ, ਜਦੋਂ ਤੇ ਤੂੰ ਵਿਆਹੀ ਆਈ ਨਾ, ਬਲਛਣੇ ਵਾਂਗੂ ਤੂੰ ਬੋਲਦੀ ਰਹਿੰਦੀ ਆ, ਰੋਂਦੀ ਰਹਿੰਦੀ ਆ, ਤੈਨੂੰ ਕੋਈ ਕੰਮ ਨਹੀਂ ਹੈਗਾ।
ਰਾਜ ਤੂੰ ਲੈ ਨੀ ਲੈ, ਯਾਦ ਆ ਗਈ ਭੈਣ ਦੀ ਹੈ। ਹਾਏ ਹਾਏ ਨੀ ਸ਼ੁਕਰ ਹੈ, ਸ਼ੁਕਰ ਹੈ ਨੀ ਭੈਣਾ, ਸ਼ੁਕਰ ਹੈ ਨੀ ਮੇਰੀ ਭੈਣ ਆਈ, ਨੀ ਮੇਰੀ ਭੈਣ ਆਈ।
ਮੈਨੂੰ ਤੇ ਆ ਗਈ, ਤੁਹਾਨੂੰ ਆਈ?
ਲੈ ਮੈਨੂੰ ਕਿਉਂ ਨਹੀਂ ਆਈ? ਭੈਣ ਦੀ ਯਾਦ ਕਦੀ ਪੇਕੇ ਵੀ ਭੁੱਲ ਜਾਂਦੇ ਨੇ? ਹੈਂ ਦੱਸ, ਕਿਹੋ ਜਿਹਾ ਗੱਲਾਂ ਕਰਨ ਡਈ ਆ ਤੂੰ? ਹੈਂ
ਤੁਸੀਂ ਵੱਡੇ ਸੀ, ਤੁਹਾਨੂੰ ਹੋਣਾ ਚਾਹੀਦਾ ਸੀ ਮੇਰੇ ਕੋਲ।
ਲੈ ਪੇਕਿਆਂ ਦੀ ਕਦੀ ਗੱਲ ਪ- ਯਾਦ ਭੁੱਲਦੀ ਆ? ਪਹਿਲੇ ਇਹ ਦੱਸ। ਚੱਲ ਆ ਭੈਣ, ਬੈਠੋ।
ਮੈਨੂੰ ਤੇ ਪੇਕਿਆਂ ਦੀ ਯਾਦ ਨਹੀਂ ਭੁੱਲੀ, ਤਾਂ ਹੀ ਮੈਂ ਵੱਡੀ ਭੈਣ ਕੋ ਆ ਗਈ, ਤੇ ਵੱਡੀ ਭੈਣ ਨੂੰ ਤੇ ਚੇਤਾ ਭੁੱਲ ਗਿਆ, ਉਹ ਤੇ ਛੋਟੀ ਕੋ ਆਈ ਕੋਈ ਨਾ।
ਨਾ ਨਾ, ਪੇਕੇ ਵੀ ਕਦੀ ਭੁੱਲ ਜਾਂਦੇ? ਪਹਿਲੇ ਇਹ ਦੱਸ ਕਿ ਭੈਣਾਂ ਭੁੱਲ ਜਾਂਦੀਆਂ ਵਾ? ਪਰ ਤੈਨੂੰ ਪਤਾ ਸੀ ਨਾ ਕੀ ਗੱਲ ਹੋਈ ਆ।
ਮੈਨੂੰ ਤੇ ਪਤਾ ਹੈ ਸਾਰਾ ਕੁਝ, ਮਗਰ ਤੁਸੀਂ ਤੇ ਯਾਦ ਕਰਨਾ ਸੀ ਮੈਨੂੰ, ਤੁਹਾਡਾ ਕੋਈ ਫਰਜ਼ ਨਹੀਂ ਸੀ ਮੈਨੂੰ ਯਾਦ ਕਰਨ ਦਾ। ਮਗਰ ਛੱਡੋ ਇਹਨਾਂ ਗੱਲਾਂ ਨੂੰ ਤੁਸੀਂ, ਕੋਈ ਨਹੀਂ।
ਰਾਜ, ਤੈਨੂੰ ਕਿਸੇ ਗੱਲ ਦੀ ਭੁੱਲ ਆ? ਹੈਂ, ਕਿ- ਕਿੰਨਾ ਮਾੜਾ ਕੀਤਾ ਭਾ ਨੇ ਮੇਰੇ ਘਰ ਵਾਲੇ ਨਾਲ। ਸਾਰੇ ਭੈਣ ਭਰਾਵਾਂ, ਸਾਰੇ ਰਿਸ਼ਤੇਦਾਰਾਂ ਸਾਹਮਣੇ ਮੇਰੇ ਘਰ ਵਾਲੇ ਦੀ ਬੇਇੱਜ਼ਤੀ ਕੀਤੀ ਆ। ਤੇ ਮੈਂ ਕਿਹੜੇ ਮੂੰਹ ਨਾਲ ਆਪਣੇ ਘਰ ਵਾਲੇ ਨੂੰ ਲੈ ਕੇ ਘਰ ਆਵਾਂ, ਦੱਸ? ਮੈਂ ਤੈਨੂੰ ਤਾਂ ਮਨਾ ਨਹੀਂ ਕੀਤਾ ਵੀ ਤੂੰ ਮੇਰੇ ਘਰ ਨਾ ਆ। ਆਪੇ ਹਟੀ ਆ ਨਾ ਮੇਰੇ ਘਰ ਆਉਣਾ। ਮੇਰੇ ਘਰ ਦੇ ਦਰਵਾਜ਼ੇ ਸਦਾ ਹੀ ਤੇਰੇ ਵਾਸਤੇ ਖੁੱਲ੍ਹੇ ਆ। ਦਿਨੇ ਆ, ਰਾਤੀ ਆ, ਹਨੇਰੇ ਆ, ਸਵੇਰੇ, ਜਦੋਂ ਮਰਜ਼ੀ ਆ ਸਕਦੀ ਆ। ਤੈਨੂੰ ਮੈਂ ਕਦੀ ਮਨਾ ਨਹੀਂ ਕੀਤਾ।
ਭੈਣ ਜੀ, ਤੁਹਾਨੂੰ ਤਾਂ ਪਤਾ ਹੈ ਵੀ ਇੱਕ ਬੰਦੇ ਦਾ ਸੁਭਾਅ ਹੀ ਇਸ ਤਰ੍ਹਾਂ ਦਾ, ਫਿਰ ਆਪਾਂ ਉਹਨੂੰ ਕਿਸ ਤਰ੍ਹਾਂ ਛੱਡ ਸਕਦੇ ਹਾਂ, ਕਿਸ ਤਰ੍ਹਾਂ ਉਹਨੂੰ ਕੁਛ ਕਹਿ ਸਕਦੇ ਹਾਂ? ਆਪਾਂ ਨੂੰ ਤੇ ਆਉਣਾ ਹੀ ਪਏਗਾ ਨਾ। ਉਹਨੂੰ ਤੁਸੀਂ ਕਿਉਂ ਸੋਚਦੇ ਜੇ? ਉਹਦੇ ਬਾਰੇ ਕੁਛ ਨਾ ਸੋਚੋ, ਅਸੀਂ ਤੇ ਭੈਣਾਂ ਭੈਣਾਂ ਮਿਲੀਏ।
ਰਾਜ, ਇੱਕ ਬੰਦੇ ਕਰਕੇ ਨਾ ਸਾਰੇ ਰਿਸ਼ਤੇ ਖਰਾਬ ਹੁੰਦੇ ਪਏ ਨੇ ਸਾਰੇ ਭੈਣ ਭਰਾਵਾਂ ਦੇ, ਤਾਂ ਸਾਰੇ ਭੈਣ ਭਰਾ ਰਲ ਕੇ ਇੱਕ ਬੰਦੇ ਠੀਕ ਨਹੀਂ ਕਰ ਸਕਦੇ?
ਭੈਣ, ਗੱਲ ਤੇ ਤੁਹਾਡੀ ਬਿਲਕੁਲ ਠੀਕ ਹੈ, ਮਗਰ ਉਹ ਕੁਛ ਸਮਝੇ ਤਾਂ ਨਾ।
ਸਮਝਾਉਣਾ ਕਿੰਨੇ ਆ? ਸਾਰੇ ਰਿਸ਼ਤੇ ਜਦੋਂ ਆਪਾਂ ਸਾਰੇ ਭੈਣ ਭਰਾ ਸਾਰੇ ਇਕੱਠਾ ਹੋਣਗੇ, ਆਪੇ ਸਮਝੇਗਾ।
ਫਿਰ ਆਓ, ਤੁਸੀਂ ਹੀ ਵੱਡੇ ਹੋ, ਕਰੋ ਗੱਲ ਉਹਨਾਂ ਨਾਲ।
ਉਹ ਤੇ ਕੁੱਤੇ ਦੀ ਪੂਛ ਹੈ, ਉਹ ਸੁਧਰਨ ਵਾਲਾ ਨਹੀਂਗਾ। ਜੇ ਆਈ ਹੈ ਨਾ ਤੇ ਇਹਨੂੰ ਚਾਹ ਪਾਣੀ ਪਿਆ ਕੇ ਤੋਰ ਘਰੋਂ ਇਹਨੂੰ।
ਕਿਉਂ ਮੇਰੀ ਭੈਣ ਕਿਉਂ ਜਾਵੇ? ਇੰਨੇ ਸਾਲਾਂ ਬਾਅਦ ਮੇਰੇ ਘਰ ਆਈ ਹੈ। ਜੇ ਉਹ ਨਹੀਂ ਸੁਧਰ, ਤੁਸੀਂ ਸੁਧਰ ਜਾਓ।
ਰਹੀਆਂ ਭਰਾਵਾਂ ਦੀ, ਤੇ ਉਸ ਰਾਤ ਦੇ ਵੀ ਇੱਥੇ ਹੀ ਸੀ।
ਭਾਜੀ, ਘੱਟ ਤੁਸੀਂ ਵੀ ਨਹੀਂ ਸੀ ਕੀਤੀ। ਤੁਹਾਨੂੰ ਪਤਾ ਵੀ ਮੇਰਾ ਭਰਾ ਮਖੌਲ ਨਹੀਂ ਕਰਾਉਂਦਾ, ਫਿਰ ਤੁਹਾਨੂੰ ਕੀ ਫਰਜ਼ ਸੀ ਮਖੌਲ ਕਰਨ ਦਾ? ਨਾ ਕਰ ਦਿਓ ਤੇ ਨਾ ਸੁਣ ਦਿਓ।
ਅੱਛਾ, ਮਖੌਲ ਨਹੀਂ ਕਰਦਾ, ਆਪ ਜਿੰਨਾ ਮਰਜ਼ੀ ਮਖੌਲ ਕਰੀ ਜਾਵੇ।
ਭਾਜੀ, ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਮਿਲਣ ਨਹੀਂ ਆਈ, ਮੈਂ ਆਪਣੀ ਭੈਣ ਨੂੰ ਮਿਲਣ ਆਈ। ਤੁਹਾਡਾ ਦਿਲ ਕਰਦਾ ਹੈ ਭਰਾ ਸਾਡੇ ਨਾਲ ਮਿਲੋ, ਨਹੀਂ ਦਿਲ ਕਰਦਾ ਤੇ ਨਾ ਮਿਲੋ।
ਜੇ ਤੇਰੀ ਇਹ ਭੈਣ ਹੈ ਨਾ ਤੇ ਮੇਰੀ ਵੀ ਘਰ ਵਾਲੀ ਹੈ, ਮੇਰੇ ਪੁੱਛਣ ਤੋਂ ਬਗੈਰ ਤੈਨੂੰ ਕਿਵੇਂ ਮਿਲੇਗੀ ਇਹ?
ਲੈ ਜਾਓ ਤੇ ਕੰਮ ਕਰੋ ਆਪਣਾ, ਆਹ ਸਾਨੂੰ ਗੱਲ ਕਰਨ ਦਿਓ, ਜਾਓ।
ਇਹ ਵੀ ਘੱਟ ਨਹੀਂ ਹੈਗੇ, ਇਹਨਾਂ ਦੋਵਾਂ ਵਜ੍ਹਾ ਕਰਕੇ ਹੀ ਲੜਾਈ ਹੋਈ ਆ। ਸਾਡਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਵਿੱਚ, ਤੇ ਅਸੀਂ ਭੈਣਾਂ ਭੈਣਾਂ ਕਿਉਂ ਨਾ ਬੋਲੀਏ? ਅਸੀਂ ਤਾਂ ਬੋਲਾਂਗੇ।
ਪਰ ਤੇਰੀ ਗੱਲ ਭੈਣਾ ਠੀਕ ਆ, ਪਰ ਇਹ ਵੀ ਬੜਾ ਕੱਬਾ ਹੀ। ਜੇ ਮੈਨੂੰ ਜਾਣ ਦਊਗਾ ਤਾਂ ਮੈਂ ਜਾਊਂਗੀ, ਨਹੀਂ ਜਾਊਂਗੀ ਮੈਂ ਕਿੱਦਾਂ ਚੱਲ ਜਾਊਂ? ਘਰ ਸਿਆਪਾ ਥੋੜ੍ਹੀ ਪਾ ਕੇ ਮੈਂ ਚੱਲ ਜਾਣਾ ਵਾ। ਭਾ ਨੂੰ ਮੈਂ ਕਿਹਾ ਸੀ ਕਿ ਵਿਆਹ ਦੀ ਮੁੰਦਰੀ ਦੇ ਦੇ ਇਹਨੂੰ, ਵੀ ਮੁੰਗ- ਮੁੰਦਰੀ ਮੰਗਣ ਡਿਆ ਈ, ਪਰ ਨਹੀਂ ਦਿੱਤੀ ਉਹਨੇ, ਤਾਂ ਸਿਆਪਾ ਤਾਂ ਪੈਣਾ ਹੀ ਸੀਗਾ। ਕਿਸੇ ਨਾ ਕਿਸੇ ਗੱਲ ਤੇ ਖੁੰਦਕ ਕੱਢ ਲਿੱਤੀ ਉਹਨੇ।
ਮੰਜੂ ਦੇ ਪੇਕਿਆਂ ਨੇ ਮੁੰਦਰੀ ਨਹੀਂ ਪਾਈ, ਆਪਾਂ ਕੀ ਕਹਿ ਸਕਦੇ ਹਾਂ? ਉਹਨੂੰ ਜ਼ਬਰਦਸਤੀ ਥੋੜੀ ਕਰ ਸਕਦੇ ਆ ਵੀ ਸਾਡੇ ਫੁੱਫੜ ਨੂੰ ਮੁੰਦਰੀ ਪਾਓ। ਇਹ ਤਾਂ ਨਹੀਂ ਕਹਿ ਸਕਦੇ ਆਪਾਂ, ਉਹਨਾਂ ਦੀ ਮਰਜ਼ੀ ਸੀ ਨਾ।
ਤੇ ਪਰ ਭਾ ਨੂੰ ਕਿਹੜੀ ਚੀਜ਼ ਦਾ ਘਾਟਾ ਸੀਗਾ? ਉਹ ਨਹੀਂ ਪਾ ਸਕਦਾ ਸੀਗਾ? ਉਹ ਪਾ ਦਿੰਦਾ ਤੇ ਗੱਲ ਖਤਮ ਹੋ ਜਾਂਦੀ।
ਇੱਕ ਮੁੰਦਰੀ ਚੱਲਦੇ ਆਪਾਂ ਰਿਸ਼ਤੇ ਵਿਗਾੜ ਲਏ। ਸਾਨੂੰ ਕਿਹਨੇ ਕਹਿਣਾ? ਸਾਡੀ ਕਿਹੜੀ ਮਾਂ ਬੈਠੀ ਆ ਕਿ ਕਹਿਣਾ ਪੁੱਤ ਤੁਸੀਂ ਭੈਣ ਭਰਾ ਰਲ ਕੇ ਰਹੋ। ਆਪਾਂ ਨੂੰ ਤਾਂ ਆਪੇ ਹੀ ਹੁਣ ਸੋਚਣਾ ਪਊਗਾ ਨਾ। ਤੁਸੀਂ ਵੱਡੇ ਹੋ, ਤਾਂ ਹੀ ਮੈਂ ਤੁਹਾਡੇ ਕੋਲ ਆਈ ਆ ਵੀ ਚੱਲ ਭੈਣ ਨੂੰ ਆਖਾਂ ਕੋਈ ਗੱਲ ਨਹੀਂ, ਛੱਡ ਇਹ ਸਭ ਗੱਲਾਂ, ਆਪਾਂ ਆਪਸ 'ਚ ਮਿਲੀਏ ਵਰਤੀਏ, ਭੈਣ ਭਰਾਵਾਂ ਨੂੰ ਮਿਲੀਏ। ਝੁਕਣਾ ਤੇ ਪੈਣਾ ਹੀ ਆ ਇੱਕ ਜਣੇ ਨੂੰ, ਆਪਾਂ ਝੁਕ ਜਾਈਏ। ਤਾਂਹੀਓ ਤਾਂ ਮੈਂ ਵੀ ਝੁੱਕ ਕੇ ਤੁਹਾਡੇ ਵੱਲ ਆਈ ਆ।
ਰਾਜ ਇੱਕ ਹੋਰ ਗੱਲੋਂ ਨਾਰਾਜ਼ ਸੀ।
ਉਹ ਕਿਹੜੀ ਗੱਲੋਂ?
ਉਹ ਇਸ ਗੱਲੋਂ ਨਾਰਾਜ਼ ਸੀ, ਕਹਿੰਦਾ ਸੀ ਰਾਜ ਦਾ ਰਿਸ਼ਤਾ ਜਿਹੜਾ ਨਾ ਮੈਂ ਆਪਣੇ ਛੋਟੇ ਭਰਾ ਨਾਲ ਕਰਨਾ ਸੀਗਾ।
ਇੱਕ ਵਾਰਾ ਮੈਨੂੰ ਵਿਆਹ ਕਰਕੇ ਸੁੱਖ ਨਹੀਂ ਮਿਲਿਆ ਤਾਂ ਦੂਜੀ ਵਾਰ ਮੈਨੂੰ ਮਿਲਣਾ ਸੀ? ਇਸ ਕਰਕੇ ਉਹ ਮੇਰੀ ਮਰਜ਼ੀ ਸੀ, ਮੈਂ ਨਹੀਂ ਕਰਾਉਣਾ। ਜੇ ਮੇਰਾ ਪਿਓ, ਮਾਂ, ਭਰਾ ਮੈਨੂੰ ਘਰ ਰੱਖਣਾ ਚਾਹੁੰਦੇ ਸੀ ਤੇ ਦੂਸਰੇ ਨੂੰ ਕੀ ਇਤਰਾਜ਼? ਇਹਨੂੰ ਕੀ ਇਤਰਾਜ਼ ਹੈ?
ਪਾਪਾ, ਪਾਪਾ, ਗੱਲ ਸੁਣੋ। ਤੁਸੀਂ ਵੈਸੇ ਗਲਤੀ ਕੀਤੀ। ਮਾਸੀ ਆਈ ਸੀ, ਤੁਸੀਂ ਮਾਸੀ ਨੂੰ ਪੂਰੇ ਗੁੱਸੇ ਦੇ ਨਾਲ ਬਹੁਤ ਬੋਲ ਬੁਲਾਰਾ ਕਰਕੇ ਕੱਢਤਾ। ਸਾਨੂੰ ਵੀ ਚਾਅ ਹੈ ਨਾਨਕਿਆਂ ਨੂੰ ਮਿਲਣ ਦਾ। ਮੇਰਾ ਐਡਾ ਵੱਡਾ ਨਾਨਕਿਆਂ ਦਾ ਪਰਿਵਾਰ, ਮੈਨੂੰ ਅੱਜ ਤੱਕ ਕਦੀ ਮੌਕਾ ਹੀ ਨਹੀਂ ਮਿਲਿਆ ਮੇਰੇ ਨਾਨਕਿਆਂ ਦੇ ਨਾਲ ਮਿਲ ਵਰਤਨ ਦਾ। ਜੇ ਅੱਜ ਮੇਰੀ ਮਾਸੀ ਘਰ ਆਈ ਸੀ ਤੇ ਤੁਸੀਂ ਚਲੇ ਜਾਂਦੇ, ਤੁਸੀਂ ਮਾਸੀ ਨੂੰ ਇਦਾਂ ਨਾ ਕੱਢਦੇ। ਤੁਸੀਂ ਮਾਸੀ ਨੂੰ ਇੰਨਾ ਗੁੱਸਾ ਕੀਤਾ, ਹੁਣ ਉਹ ਫਿਰ ਕੀ ਸੋਚੇਗੀ ਕਿ ਕਿਵੇਂ ਦਾ ਇਹਦਾ ਪਿਓ ਹੈ। ਮੇਰਾ ਮਨ ਫੇਰ ਇੱਕ ਵਾਰ ਸੜ ਗਿਆ। ਮੈਂ ਮੈਨੂੰ ਬੜੀਆਂ ਰੀਝਾਂ ਸੀ, ਮਾਸੀ ਨੂੰ ਵੇਖਦਿਆਂ ਸਾਰ ਹੀ ਮੈਨੂੰ ਇੰਨੀ ਖੁਸ਼ੀ ਹੋਈ ਕਿ ਅੱਜ ਮੇਰੀ ਮਾਸੀ ਆਈ ਹੈ, ਅੱਜ ਫਿਰ ਤੋਂ ਮੇਰਾ ਘਰ ਹਰਿਆ ਭਰਿਆ ਹੋ ਜਾਏਗਾ। ਮੇਰੀ ਮਾਸੀ ਮੈਨੂੰ ਗਲ ਨਾਲ ਲਾਏਗੀ, ਮੇਰਾ ਮਾਮਾ ਮੈਨੂੰ ਗਲ ਨਾਲ ਲਾਏਗਾ ਤੇ ਮੈਂ ਇੱਕਦਮ ਫਿਰ ਘੁੱਟ ਕੇ ਮੇਰੇ ਮਾਮੇ ਨੂੰ ਜੱਫੀ ਪਾਵਾਂਗੀ, ਮੇਰੇ ਮਾਮੇ ਨੂੰ ਮਿਲਾਂਗੀ। ਮੈਂ ਆਪਣੀ ਮਾਮੀ, ਮੇਰੀ ਮਾਮੀ ਮੈਨੂੰ ਉਹੀ ਚੂਰੀ ਵਾਲੀ ਰੋਟੀ ਬਣਾ ਕੇ ਖਵਾਏਗੀ। ਤੁਸੀਂ ਬਹੁਤ ਗਲਤ ਕੀਤਾ ਪਾਪਾ, ਬਹੁਤ ਗਲਤ ਕੀਤਾ। ਮੈਂ ਤੁਹਾਡੇ ਨਾਲ ਬਹੁਤ ਨਾਰਾਜ਼ ਹਾਂ।
ਅੱਛਾ, ਤੈਨੂੰ ਬਹੁਤਾ ਹੀ ਨਾਨਕਿਆਂ ਦਾ ਚਾਅ ਚੜ ਗਿਆ ਤੇ ਤੂੰ ਬਹੁਤੀ ਗੱਲ ਆ ਨਾ, ਤੇ ਚੱਲ ਤੂੰ ਵੀ ਇਹਦੇ ਨਾਲ ਹੀ ਚੱਲ। ਚੱਲ, ਚੁੱਕ ਆਪਣਾ ਬੋਰੀ ਬਿਸਤਰਾ ਤੇ ਤੂੰ ਵੀ ਚੱਲ ਉਹਦੇ ਨਾਲ ਹੀ।
ਹੈਲੋ। ਹਾਂ ਯਾਰ, ਰੁਕ ਜਾ, ਮੈਂ ਹੋ ਰਹੀ ਹਾਂ ਤਿਆਰ, ਵੇਟ ਕਰ ਲਾ। ਤਿਆਰ ਹੋਣ ਨੂੰ ਟਾਈਮ ਨਹੀਂ ਲੱਗਦਾ। ਆ ਰਹੀ ਹਾਂ ਮੈਂ, ਬਸ ਨਿਕਲ ਰਹੀ ਹਾਂ, ਤੂੰ ਵੇਟ ਕਰ। ਕਾਹਲੀ ਬਹੁਤ ਪਾਈ ਹੋਈ ਹੈ ਤੇ।